ਹਾਂਜੀ ਮਿੱਤਰੋ, ਅੱਜ ਪਹੁੰਚੇ ਹਾਂ ਅਸੀਂ ਗੁਰਬਚਨ ਸਿੰਘ ਐਂਡ ਸੰਨਜ਼ ਵਾਲਿਆਂ ਦੇ। ਇਹ ਬਾਈ ਹੋਣਾ ਕੋਲੇ ਟਰੈਕਟਰ ਹੁੰਦੇ ਆ, ਨਵੇਂ ਪੁਰਾਣੇ ਟਰੈਕਟਰ ਹੁੰਦੇ, ਦੇਖ ਸਕਦੇ ਹੋ ਤੁਸੀਂ। ਸਾਰੇ ਟਰੈਕਟਰਾਂ ਬਾਰੇ ਆਪਾਂ ਜਾਣਕਾਰੀ ਲਿਆਂਗੇ ਜੀ, ਦੇਖ ਸਕਦੇ ਹੋ ਤੁਸੀਂ। ਆਜੋ ਸ਼ੁਰੂ ਕਰਦੇ ਹਾਂ ਮਿੱਤਰੋ, ਇੱਧਰ ਫਾਰਮ ਟਰੈਕ 45 ਤੋਂ। ਦੇਖ ਸਕਦੇ ਹੋ ਟਰੈਕਟਰ ਤੁਸੀਂ, ਟਾਇਰ ਟੱਪਾ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਹੈ ਜੀ, ਦੱਸਣ ਦੀ ਲੋੜ ਨਹੀਂ ਤੁਹਾਨੂੰ। ਤੇ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਐਂਡ ਤੇ ਬਾਈ ਦਾ ਆਪਾਂ ਨੰਬਰ ਵੀ ਬੋਲਾਂਗੇ, ਉਸ ਨੰਬਰ ਤੇ ਸਾਰੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਬਾਡੀ ਲਾਈਨ ਦਾ ਦੇਖ ਸਕਦੇ ਹੋ, ਦੱਸਣ ਦੀ ਤੁਹਾਨੂੰ ਲੋੜ ਨਹੀਂ, ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਜੀ ਇਹ। ਇਹ ਹੈਗਾ ਜੀ 24 ਮਾਡਲ, 7,50,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਤੇ ਅੱਗੇ ਖੜਾ ਜੀ ਫਾਰਮ ਟਰੈਕ 60, ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ। ਟਾਇਰਾਂ ਦੀ ਜੇ ਗੱਲ ਕਰੀਏ, 80 ਤੋਂ 85 ਪੈਸੇ ਟਾਇਰ ਆ ਜੀ ਇਹਦੇ। ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ। ਕੰਡੀਸ਼ਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਐਨ ਛਤਰੀ ਛੁਤਰੀ ਲੱਗੀ ਹੈ ਜੀ, ਬਹੁਤ ਸੋਹਣਾ ਟਰੈਕਟਰ ਹੈ। ਬਾਡੀ ਲਾਈਨ ਦਾ ਤੁਸੀਂ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂ ਆ ਜੀ। ਤੇ ਬਾਕੀ ਚੱਲੇ ਚੁੱਲੇ ਬਹੁਤ ਘੱਟ ਹੁੰਦੇ ਜੀ ਬਾਈ ਹੋਣਾ ਕੋਲ ਟਰੈਕਟਰ। ਤੁਸੀਂ ਸਾਰੀ ਜਾਣਕਾਰੀ ਬਾਈ ਤੋਂ ਨੰਬਰ ਤੇ ਲੈ ਸਕਦੇ। ਬਾਕੀ ਇੰਜਨ ਗੇਅਰ ਦੇ ਬਿਲਕੁਲ ਓਕੇ ਟਰੈਕਟਰ ਮਿਲਣਗੇ ਤੁਹਾਨੂੰ ਇਹ। ਇਹ ਹੈਗਾ ਜੀ 17 ਮਾਡਲ, 5,25,000 ਰੁਪਏ ਡਿਮਾਂਡ ਆ ਇਹ ਟਰੈਕਟਰ ਦੀ। ਬਾਕੀ ਅੱਗੇ ਲੈ ਕੇ ਚੱਲਦੇ, ਮਹਿੰਦਰਾ 555 DI power plus tractor ਖੜਾ ਜੀ ਇਹ। ਇਹਦੇ ਜਿਹੜੇ ਅਗਲੇ ਟਾਇਰ ਆ, ਅਗਲੇ ਟਾਇਰ ਅੱਧੇ ਆ ਜੀ। ਬੰਪਰ ਤੁਸੀਂ ਚੈੱਕ ਕਰ ਸਕਦੇ, ਬੰਪਰ ਬਹੁਤ ਭਾਰਾ ਲੱਗਿਆ ਜੀ, ਨਰੋਆ ਬੰਪਰ ਆ ਜੀ ਇਹ, ਦੇਖ ਸਕਦੇ ਹੋ ਤੁਸੀਂ। 18 ਮਾਡਲ, 5,25,000 ਰੁਪਏ ਡਿਮਾਂਡ ਆ। ਅਗਲੇ ਟਾਇਰ ਅੱਧੇ ਆ ਜੀ, ਪਿਛਲੇ ਹੈਗੇ 70 ਕੁ ਪੈਸੇ। ਤੇ ਬਾਕੀ ਰੈਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਾਡੀ ਲਾਈਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਬਿਲਕੁਲ ਓਕੇ ਹੋਊਗਾ ਜੀ ਟਰੈਕਟਰ ਦਾ। ਤੇ 57 HP ਆ ਜੀ, ਦੇਖ ਸਕਦੇ ਹੋ ਤੁਸੀਂ। ਮਹਿੰਦਰਾ ਪਾਵਰ ਪਲੱਸ ਦੇਖ ਸਕਦੇ ਹੋ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਇਹ। ਇਹ ਆਪਾਂ ਮਾਡਲ ਦੀ ਜੇ ਗੱਲ ਕਰੀਏ, 18 ਮਾਡਲ, 5,25,000 ਰੁਪਏ ਡਿਮਾਂਡ ਆ। ਇੱਧਰੋਂ ਵੀ ਤੁਹਾਨੂੰ ਦਿਖਾ ਦਿੰਦੇ ਨੇ ਘੁਮਾ ਕੇ ਇੱਕ ਵਾਰੀ, ਦੇਖ ਸਕਦੇ ਹੋ, ਕਿਸੇ ਪਾਸੇ ਵੀ ਲੀਕ ਸ਼ੀਕ ਨਹੀਂਗਾ ਤੇ ਬਹੁਤ ਸੋਹਣੀ ਹਾਲਤ ਦੇ ਵਿੱਚ। ਅਪੋਲੋ ਦੇ ਟਾਇਰ ਆ ਜੀ, ਰੈਮ ਰੂਮ ਚੈੱਕ ਕਰ ਸਕਦੇ, ਬਹੁਤ ਸੋਹਣੇ ਹਾਲਤ ਦੇ ਵਿੱਚ ਪਏ ਆ ਜੀ। ਤੇ ਬਾਕੀ ਅੱਗੇ ਲੈ ਕੇ ਚੱਲਦੇ ਆ ਬਾਈ ਹੁਣ ਅੱਗੇ ਵੀ ਖੜੇ ਟਰੈਕਟਰ, ਸੋਨਾਲੀਕਾ ਖੜਾ ਜੀ ਇੱਧਰ, ਦੇਖ ਸਕਦੇ ਹੋ ਤੁਸੀਂ। DI 50 RX ਦੇਖ ਸਕਦੇ ਹੋ ਤੁਸੀਂ, ਟਾਇਰ ਚੈੱਕ ਕਰ ਸਕਦੇ ਹੋ, ਬਾਡੀ ਲਾਈਨ ਦੇਖ ਸਕਦੇ ਹੋ, ਬਹੁਤ ਸੋਹਣੀ ਹਾਲਤ ਵਿੱਚ ਆ। ਤੇ ਪਿਛਲੇ ਟਾਇਰ ਤੁਸੀਂ ਦੇਖ ਸਕਦੇ ਹੋ, ਰੈਮ ਰੂਮ ਚੈੱਕ ਕਰ ਸਕਦੇ ਹੋ। ਬਾਕੀ ਮਰਗਾੜਾ ਮੋੜ ਬਿਲਕੁਲ ਸਾਫ਼ ਪਿਆ ਜੀ, ਸ਼ੋਰੂਮ ਕੰਡੀਸ਼ਨ ਟਰੈਕਟਰ ਆ ਜੀ ਇਹ। ਤੇ ਡਬਲ ਡਿਸਟ੍ਰੀਬਿਊਟਰ ਹੀ ਦੇਖ ਸਕਦੇ ਹੋ ਤੁਸੀਂ।
ਬਹੁਤ ਸੋਹਣੀ ਹਾਲਤ ਵਿੱਚ, ਇੰਜਣ ਗੇਅਰ ਤਾਂ ਬਿਲਕੁਲ ਓਕੇ ਹੁੰਦੇ ਬਾਈ ਹੋਣਾਂ ਕੋਲ, ਦੱਸਣ ਦੀ ਲੋੜ ਨਹੀਂ ਤੇ ਐਨ ਗਾਰੰਟੀ ਹੋਊ ਬਾਈ ਹੋਣਾਂ ਦੀ। 19 ਮਾਡਲ ਆ ਜੀ ਇਹ, 5,25,000 ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਰੈਕਟਰ ਤੁਸੀਂ ਦੇਖ ਸਕਦੇ ਹੋ, ਛੱਡਣ ਵਾਲਾ ਟਰੈਕਟਰ ਨਹੀਂ ਇਹ ਜੀ, ਦੇਖ ਸਕਦੇ ਹੋ ਤੁਸੀਂ। ਤੇ ਅੱਗੇ ਲੈ ਕੇ ਚੱਲਦੇ ਮਹਿੰਦਰਾ ਅਰਜਨ ਅਲਟਰਾ 1605 DI D, ਇਹ ਵੀ ਦੇਖ ਸਕਦੇ ਹੋ ਟਰੈਕਟਰ, ਇਹ ਵੀ ਚੰਗੀ ਹਾਲਤ ਦੇ ਵਿੱਚ ਪਿਆ ਜੀ। ਟਾਇਰਾਂ ਦੀ ਗੱਲ ਕਰੀਏ, 70 ਤੋਂ 75 ਪੈਸੇ ਟਾਇਰ ਹੈਗੇ, ਗੁੱਡੀਅਰ ਦੇ ਟਾਇਰ ਆ ਜੀ। ਤੇ ਬਾਕੀ ਮਡਗਾਰਡ ਮੂਡ ਚੈੱਕ ਕਰ ਸਕਦੇ ਹੋ ਤੁਸੀਂ, ਇਹ ਵੀ ਸੋਹਣਾ ਟਰੈਕਟਰ ਪਿਆ ਜੀ। ਬਾਡੀ ਲਾਈਨ ਦਾ ਤੁਸੀਂ ਚੈੱਕ ਕਰ ਸਕਦੇ ਹੋ। ਅਗਲੇ ਟਾਇਰ ਹੈਗੇ ਆ ਜੀ ਇਹਦੇ, ਅੱਧੇ ਕੁ ਟਾਇਰ ਆ ਜੀ ਅਗਲੇ। ਇਹ ਮਾਡਲ ਹੈਗਾ ਜੀ 13, 4,90,000 ਰੁਪਏ ਡਿਮਾਂਡ ਆ ਟਰੈਕਟਰ ਦੀ। ਦੇਖ ਸਕਦੇ ਹੋ, ਬਿਲਕੁਲ ਸਾਫ਼ ਹਾਲਤ ਵਿੱਚ। ਇਹ ਵੀ ਦੇਖ ਸਕਦੇ ਹੋ ਤੁਸੀਂ, ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਪਿਆ ਜੀ ਇਹ। ਤੇ ਅੱਗੇ ਖੜ੍ਹਾ ਜੀ ਸਵਰਾਜ 855, ਇਹ ਵੀ ਚੈੱਕ ਕਰ ਸਕਦੇ ਹੋ। ਇਹਦੀ ਜੇ ਟਾਇਰਾਂ ਦੀ ਗੱਲ ਕਰੀਏ, 60 ਤੋਂ 65 ਪੈਸੇ ਟਾਇਰ ਹੈਗੇ ਆ ਜੀ ਪਿਛਲੇ, ਤੇ ਅਗਲੇ ਟਾਇਰ ਵੀ ਇੰਨੇ ਕੁ ਆ ਲਗਭਗ। ਤੇ ਇਹ ਮਾਡਲ ਹੈਗਾ 98, 2,15,000 ਰੁਪਏ ਡਿਮਾਂਡ ਹੈ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਲੈ ਕੇ ਚੱਲਦੇ ਸੱਜਣੋ, ਫਾਰਮ ਟਰੈਕ 60 ਖੜ੍ਹਾ ਜੀ। ਇਹ ਵੀ ਟਰੈਕਟਰ ਦੀ ਦੇਖ ਸਕਦੇ, ਅੱਧੇ ਟਾਇਰ ਆ ਜੀ ਇਹਦੇ ਅਗਲੇ, ਪਿਛਲੇ ਵੀ ਅੱਧੇ ਕੁ ਆ ਲਗਭਗ। ਤੇ ਰਿਮ ਰੂਮ ਤੁਸੀਂ ਚੈੱਕ ਕਰ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਪਏ ਆ ਜੀ ਇਹ। ਤੇ ਬਾਡੀ ਲਾਈਨ ਦਾ ਦੇਖ ਸਕਦੇ ਹੋ, ਸੋਹਣੀ ਹਾਲਤ ਦੇ ਵਿੱਚ ਪਿਆ ਟਰੈਕਟਰ। ਬਾਕੀ ਮਾੜਾ ਮੋਟਾ ਪੇਂਟ ਪੂੰਟ ਫੇਟ ਹੋਇਆ ਜੀ। ਤੇ ਬਾਕੀ ਬਾਈ ਹੋਣਾਂ ਦੀ ਗਾਰੰਟੀ ਹੋਊਗੀ ਜੀ। 2002 ਮਾਡਲ, 2,25,000 ਰੁਪਏ ਡਿਮਾਂਡ ਆ ਜੀ। ਬਾਕੀ ਆ ਜਾਓ, ਲੈ ਕੇ ਚੱਲਦੇ ਆਪਾਂ, ਨੰਬਰ ਬੋਲਦੇ ਆ ਜੀ ਬਾਈ ਦਾ, ਉਸ ਨੰਬਰ ਤੇ ਤੁਸੀਂ ਸਾਰੀ ਜਾਣਕਾਰੀ ਟਰੈਕਟਰਾਂ ਬਾਰੇ ਲੈ ਸਕਦੇ ਬਾਈ ਤੋਂ। ਗੁਰਬਚਨ ਸਿੰਘ ਐਂਡ ਸੰਨਜ਼, 88475 13933, ਇਹ ਬਾਈ ਦਾ ਨੰਬਰ ਆ। ਬੋਰਡ ਤੇ ਨਿਗਾਹ ਮਰਵਾ ਦਿੰਦੇ। ਇਸ ਨੰਬਰ ਤੇ, ਜਿਹੜੇ ਮਰਜ਼ੀ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਸਾਰੀ ਜਾਣਕਾਰੀ ਬਾਈ ਤੋਂ ਲੈ ਸਕਦੇ ਹੋ ਟਰੈਕਟਰਾਂ ਬਾਰੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ।